ਨਮਸਕਾਰ ਦੋਸਤੋ, ਜੇਕਰ ਤੁਸੀਂ ਫੁਲਵੈਰੀ ਜਾਂ ਫਿਰ ਸੋਰਾਇਸਿਸ ਤੋਂ ਪੀੜਿਤ ਹੋ, ਤੁਹਾਡੇ ਘਰ ਦੇ ਵਿੱਚ ਜਾਂ ਯਾਰ ਦੋਸਤਾਂ ਦੇ ਵਿੱਚ ਕੋਈ ਇਸ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਤੁਸੀਂ ਡਾਕਟਰਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾ ਕੇ ਹੰਭ ਚੁੱਕੇ ਹੋ, ਤਾਂ ਹੁਣ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਆਯੁਰਵੇਦਾ ਦੇ ਵਿੱਚ ਇਸ ਦਾ ਇਲਾਜ ਸੰਭਵ ਹੈ। ਸਕਿਨ ਡਿਸੀਜ਼ ਦੇ ਉੱਪਰ ਜਦੋਂ ਆਯੁਰਵੇਦਾ ਦੇ ਵਿੱਚ ਰਿਸਰਚ ਕੀਤੀ ਗਈ ਤਾਂ ਇਸ ਬਿਮਾਰੀ ਦਾ ਇਲਾਜ ਲੱਭ ਲਿੱਤਾ ਗਿਆ ਹੈ ਅਤੇ ਆਯੁਰਵੇਦ ਨੇ ਇੱਕ ਵਾਰ ਫਿਰ ਤੋਂ ਸਾਬਤ ਕਰਦਾ ਕਿ ਉਹ ਸਰਵਸ਼੍ਰੇਸ਼ਟ ਹੈ ਤੇ ਆਯੁਰਵੇਦਾ ਦੇ ਵਿੱਚ ਹੁਣ ਚਮੜੀ ਦੇ ਰੋਗਾਂ ਦਾ ਇਲਾਜ ਸੰਭਵ ਹੈ। ਤੁਸੀਂ ਜੇਕਰ ਅ, ਫੁਲਵੈਰੀ ਜਾਂ ਫਿਰ ਕੋਈ ਹੋਰ ਸਕਿਨ ਰੋਗ ਦੇ ਨਾਲ ਪੀੜਿਤ ਹੋ ਤਾਂ ਤੁਸੀਂ ਹੁਣ ਚਿੰਤਾ ਨਾ ਕਰੋ, ਆਯੁਰਵੈਦਿਕ ਦੇ ਵਿੱਚ ਇਸ ਦਾ ਇਲਾਜ ਸੰਭਵ ਹੈ। ਡਾਕਟਰ ਸ਼ਾਰਦਾ ਕਲੀਨਿਕ ਦੇ ਵਿੱਚ ਇਸ ਦਾ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਕਿ ਚਮੜੀ ਦੇ ਰੋਗਾਂ ਨਾਲ ਪੀੜਤ ਨੇ, ਉਹ ਇੱਥੇ ਪਹੁੰਚੇ ਅਤੇ ਰਿਜ਼ਲਟ ਸੌ ਪਰਸੈਂਟ ਨਿਕਲਿਆ ਹੈ। ਜਿਨ੍ਹਾਂ ਨੇ ਵੀ ਇੱਥੋਂ ਦਵਾਈ ਖਾਧੀ ਹੈ ਤਾਂ ਉਹਨਾਂ ਨੂੰ ਇਲਾਜ ਹੋਇਆ ਹੈਗਾ ਤੇ ਸੌ ਪਰਸੈਂਟ ਰਿਜ਼ਲਟ ਨਿਕਲਿਆ। ਤਸਵੀਰਾਂ ਦੇਖੋ, ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਅ, ਪਹੁੰਚੇ ਹੋਏ ਨੇ। ਇਹਨਾਂ ਦੇ ਵਿੱਚੋਂ ਕਈ ਚਮੜੀ ਦੇ ਰੋਗ ਨਾਲ ਪੀੜਤ ਨੇ, ਕਈਆਂ ਨੂੰ ਫੁਲਵੈਰੀ ਕਰਕੇ ਜਿਹੜਾ ਕਿ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਵੱਖ-ਵੱਖ ਡਾਕਟਰਾਂ ਦੇ ਹਸਪਤਾਲਾਂ ਦੇ ਵਿੱਚ ਜਾ ਕੇ ਟ੍ਰੀਟਮੈਂਟ ਕਰਵਾ ਚੁੱਕੇ ਨੇ, ਪਰ ਇਲਾਜ ਜਦੋਂ ਨਹੀਂ ਹੋਇਆ ਤਾਂ ਉਹਨਾਂ ਨੇ ਡਾਕਟਰ ਸ਼ਾਰਦਾ ਕਲੀਨਿਕ ਦੇ ਵਿੱਚ ਪਹੁੰਚ ਕੀਤੀ ਤਾਂ ਇੱਥੇ ਸੌ ਪਰਸੈਂਟ ਰਿਜ਼ਲਟ ਮਿਲਿਆ। ਸੋ ਤੁਸੀਂ ਵੀ ਜੇਕਰ ਚਮੜੀ ਜਾਂ ਫਿਰ ਫੁਲਵੈਰੀ ਵਰਗੇ ਰੋਗਾਂ ਤੋਂ ਪੀੜਿਤ ਹੋ ਤਾਂ ਇਸ ਹਸਪਤਾਲ ਦੇ ਵਿੱਚ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।